ਹੁੰਦਾ ਕੀ ਤੂੰ ਹੁੰਦੇ ਆ ਟ੍ਰੈਂਟ ਨਹੀਂ ਉਹ ਤਾਂ ਹੁੰਦਾ ਹੈ ਸੰਭਵ ਹੈ ਸੰਭਵ ਆ ਨਾ ਦੇ ਨਾਲ ਅਸੀਂ ਮੱਤ ਜਨਰ ਮੰਨਦੇ ਤੇ ਅਗਰ ਦਿਓਗੇ ਕਿਹੜੇ ਤਰੀਕੇ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਮਹਿਮ ਜਿਹੜੀ ਆਗਾਜ਼ ਕੀਤੀ ਗਈ ਹੈ ਜਿਹੜੀ ਇਹ ਮਹਿਮਨਸ਼ਾ ਦੀ ਗੱਲ ਤੋਂ ਸ਼ੁਰੂ ਕੀਤੀ ਗਈ ਆ ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਸਹਿਯੋਗ ਹੈ ਸਾਨੂੰ ਪਬਲਿਕ ਦਾ ਸਹਿਯੋਗ ਚਾਹੀਦਾ ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਜਿਹੜਾ ਨਸ਼ਿਆਂ ਦਾ ਜਿਹੜਾ ਸਾਡੇ ਪੰਜਾਬ ਦੇ ਉੱਤੇ ਇੱਕ ਟਣਕ ਲੱਗਿਆ ਜਾਂ ਅਸੀਂ ਇਹ ਕਹਿ ਸਕਦਾ ਹੈ ਕਿ ਸਾਡੇ ਜਵਾਨੀ ਨੂੰ ਖਰਾਬ ਹੋ ਰਹੀ ਹੈ ਨਸ਼ਿਆਂ ਦਾ ਜਿਹੜਾ ਸਾਡੇ ਮੋਕ ਪਕਾਇਆ ਸੀ ਉਸ ਸਮੇਂ ਉਸੇ ਬਹੁਤ ਹੱਦ ਤੱਕ ਜਿਹੜੀ ਸਾਡੇ ਇੰਤਿਆਰ ਸਰਕਾਰ ਵੱਲੋਂ ਕਰਾਈ ਕੀਤੀ ਹੈ ਪੰਜਾਬ ਪ੍ਰਿੰਸ ਵੱਲੋਂ ਮਾਨਜੋਗੀ ਦੇਖ ਕੇ ਸਾਥ ਤੇ ਹੁੰਦਾ ਹੈ ਬਾਕੀ ਉੱਤਰ ਜਿਹੜੀ ਅਸੀਂ ਕਾਰਵਾਈ ਕਰਦੇ ਹਾਂ ਉਹਦੇ ਨਾਲ ਬਹੁਤ ਹੱਦ ਤੱਕ ਅਸੀਂ ਕੰਟਰੋਲ ਕਰ ਲਿਆ ਇੱਕ ਸਮਾਂ ਆਇਆਗਾ ਜਦੋਂ ਕਿਸੇ ਵੀ ਤਰ੍ਹਾਂ ਦੇ ਜਿਹੜਾ ਨਸ਼ਾ ਹੈਗਾ ਨਸ਼ਾ ਮੁਕਤ ਸੀ ਕਰ ਦੇਵਾਂਗੇ ਕਈ ਜ਼ਿਲ੍ਹਿਆਂ ਦੇ ਵਿੱਚ ਨਸ਼ਾ ਮੁਕਤ ਜਿਹੜਾ ਅਸੀਂ ਆਲਰੇਡੀ ਪੰਜਾਬ ਨੂੰ ਕਰ ਚੁੱਕੇ ਹਾਂ ਜਿੱਥੇ ਨਸ਼ੇ ਦੀ ਕੋਈ ਰਿਲੇਵੇਬਿਲਟੀ ਨਹੀਂ ਨਹੀਂ ਜਾਏਗੀ ਐਂਡ ਤੁਹਾਡੇ ਸਹਿਯੋਗ ਦੇ ਨਾਲ ਹੀ ਅਸੀਂ ਇਸ ਏਰੀਆ ਦੇ ਵਿੱਚ ਇਸ ਸਰਹੰਦਰ ਜ਼ਿਲ੍ਹੇ ਦੇ ਵਿੱਚ ਤੇ ਆਪਣੇ ਹੋਰ سارے ਪੰਜਾਬ ਦੇ ਵਿੱਚ ਜਿਹੜਾ ਨਸ਼ਾ ਖਤਮ ਕਰਾਂਗੇ ਜਿਹੜੀ ਜਵਾਨੀ ਹੈ ਸਾਡੀ ਜਵਾਲੀ ਨਸ਼ਿਆਂ ਤੋਂ ਮੁਕਤ ਹੋਵੇ ਤਾਂ ਜਿਹੜੀ ਪੰਜਾਬ ਜੀ ਹੈ ਸਹੀ ਅਗੇ ਰਚਨਾ ਹੋ ਸਕਦੀ ਹੈ ਤਾਂ ਇਹਦੇ ਵਿੱਚ ਪੰਜਾਬ ਪੁਲਿਸ ਇਕੱਲੀ ਜਿਹੜੀ ਹੈ ਉਹਦਾ ਜਿਹੜਾ ਤੁਹਾਨੂੰ ਪਤਾ ਹੈ ਕਿ ਨਹੀਂ ਕਰ ਸਕਦੀ ਉਹਦੇ ਵਿੱਚ ਤੁਹਾਡੇ ਸਹਿਯੋਗ ਦੇ ਨਾਲ ਆਮ ਆਬਾਦੀ ਦੇ ਸਹਿਯੋਗ ਦੇ ਨਾਲ ਜਿਹੜੇ ਤੁਸੀਂ ਸਭ ਨਾਲ ਜਿਵੇਂ ਸਪੋਰਟਸ ਦੇ ਵਿੱਚ ਮਿਲਦੇ ਕਰਵਾ ਰਹੇ ਹੋ ਇਹਨਾਂ ਦੇ ਨਾਲ ਅਸੀਂ ਵਕਫ ਵਕਫ ਲੋਕਾਂ ਨੂੰ ਬੇਰ ਕਰਨ ਵਾਸਤੇ ਸੈਮੀਨਾਰਸ ਰੱਖਨੇ ਆਂ ਕਿੱਦਾਂ ਤੋਂ ਉਹਦੇ ਵਿੱਚ ਤੁਸੀਂ ਸਹਿਯੋਗ ਕਰੋਗੇ ਉਹਨਾਂ ਸਾਰਿਆਂ ਦੇ ਤਹਿਤ ਜਿਹੜਾ ਹੈਗਾ ਇਸ ਆਪਣੀ ਜਿਹੜੀ ਇਹ ਮੇਰੇ ਨੂੰ ਅੱਗੇ ਚਲਾਵਾਂਗੇ ਇਹ ਜਿਹੜਾ ਗੁੱਸੇ ਦਾ ਸ਼ਬਦ ਵਿਰੋਧ ਦੇ ਰਿਹਾ ਹੈ ਉਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਜਿਹੜੇ ਨਤੀਜੇ ਨੇ ਮਿਲ ਲਗੇ ਤੇ ਮੈਂ ਪੂਰਨ ਆਸ਼ਾ ਕਰਦਾ ਹਾਂ ਤੁਹਾਡਾ ਸਮਾਂ ਜ਼ਿਆਦਾ ਨਹੀਂ ਲੱਗਾ ਕਿਉਂਕਿ ਉਸ ਆਪਣੇ ਭਾਰੀਆਂ ਦੇ ਹੋਰ ਕਿੰਨੇ ਕੈਂਟਰੀ ਜਿਹੜੇ ਹੈਗੇ